ਉਧਰ ਪੰਜਾਬ ਵਾਸੀਆਂ ਨੂੰ ਸਸਤੀ ਬਿਜਲੀ ਮਿਲੇਗੀ। ਜੀ ਹਾਂ, ਸਰਕਾਰ ਦੇ ਵੱਲੋਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਗਿਆ ਹੈ। ਇੱਕ ਹਜ਼ਾਰ ਅੱਸੀ ਕਰੋੜ ਦਾ ਇਹ ਥਰਮਲ ਪਲਾਂਟ ਖਰੀਦਿਆ ਗਿਆ ਹੈ। ਗੋਇੰਦਵਾਲ ਦਾ ਪਲਾਂਟ ਜੋ ਹੈ, ਦੱਸਦੇ ਕਿ ਪੰਜ ਸੌ ਚਾਲੀ ਮੈਗਾਵਾਟ ਦਾ ਸਮਰੱਥਾ ਦਾ ਇਹ ਪਲਾਂਟ ਹੋਏਗਾ। ਕੈਬਨਿਟ ਨੇ ਜੂਨ ਮਹੀਨੇ ਦੇ ਵਿੱਚ ਹੀ ਗੋਇੰਦਵਾਲ ਥਰਮਲ ਪਲਾਂਟ ਨੂੰ ਖਰੀਦਣ ਦੇ ਲਈ ਜਿੱਥੇ ਹਰੀ ਝੰਡੀ ਦਿੱਤੀ ਸੀ, ਤਾਂ ਹੁਣ ਪੰਜਾਬ ਵਾਸੀਆਂ ਨੂੰ ਸਸਤੀ ਬਿਜਲੀ ਮਿਲੇਗੀ, ਇਹ ਆਸ ਜਤਾਈ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗੋਇੰਦਵਾਲ ਸਾਹਿਬ ਦਾ ਨਿੱਜੀ ਥਰਮਲ ਪਲਾਂਟ ਖਰੀਦ ਲਿਆ ਹੈ। ਪੰਜਾਬ ਸਰਕਾਰ ਨੇ ਪੰਜ ਸੌ ਚਾਲੀ ਮੈਗਾਵਾਟ ਦਾ ਜੀਵੀਕੇ ਗੋਇੰਦਵਾਲ ਥਰਮਲ ਪਲਾਂਟ ਜੋ ਹੈ ਉਹ ਖਰੀਦਿਆ ਹੈ ਔਰ ਗੋਇੰਦਵਾਲ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰ ਨੇ ਪ੍ਰਾਈਵੇਟ ਥਰਮਲ ਪਾਵਰ ਪਲਾਂਟਾਂ ਦੇ ਨਾਲ ਮਹਿੰਗੇ ਬਿਜਲੀ ਸਮਝੌਤੇ ਜੋ ਨੇ ਉਹ ਵੀ ਰੱਦ ਕਰ ਦਿੱਤੇ ਨੇ। ਦੱਸ ਦਈਏ ਕਿ ਇਸ ਥਰਮਲ ਦੇ ਜਨਤਕ ਖੇਤਰ ਦੇ ਚ ਆਉਣ ਨਾਲ ਪੰਜਾਬ ਦੇ ਜੋ ਲੋਕ ਨੇ ਇਸ ਥਰਮਲ ਤੋਂ ਸਸਤੀ ਬਿਜਲੀ ਲੈ ਸਕਣਗੇ। ਸੋ ਇਹ ਨਵੇਂ ਸਾਲ ਮੌਕੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਨਵੀਂ ਆਸ ਜੋ ਹੈ ਉਹ ਬੱਝੀ ਹੈ। ਸੋ ਇਸ ਵੇਲੇ ਦੀ ਅਹਿਮ ਖਬਰ ਹੈ, ਪੰਜ ਸੌ ਚਾਲੀ ਮੈਗਾਵਾਟ ਦੀ ਸਮਰੱਥਾ ਦਾ ਗੋਇੰਦਵਾਲ ਪਲਾਂਟ ਹੈ ਜੋ ਕਿ ਸਰਕਾਰ ਦੇ ਵੱਲੋਂ ਖਰੀਦ ਲਿਆ ਗਿਆ ਹੈ। ਪੰਜਾਬ ਸਰਕਾਰ ਨੇ ਇਸ ਨੂੰ ਖਰੀਦਿਆ ਹੈ। ਸਰਕਾਰ ਦੇ ਵੱਲੋਂ ਇਹ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਲਿਆ ਗਿਆ ਹੈ, ਜਿਸ ਤੋਂ ਬਾਅਦ ਇਹ ਉਮੀਦ ਬਣੀ ਹੈ ਕਿ ਪੰਜਾਬ ਵਾਸੀਆਂ ਨੂੰ ਬਿਜਲੀ ਸਸਤੀ ਮਿਲੇਗੀ। ਮੇਰੇ ਸਹਿਯੋਗੀ ਸਮਰਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ, ਰੁਖ ਕਰਾਂਗੇ। ਜੀ ਸਮਰਪ੍ਰੀਤ, ਵਾਕਈ ਹੀ ਕੀ ਮੰਨਿਆ ਜਾਏ ਕਿ ਨਵੇਂ ਸਾਲ ਮੌਕੇ ਇੱਕ ਨਵੀਂ ਆਸ ਜੋ ਹੈ ਉਹ ਬੱਝੀ ਹੈ ਕਿ ਪੰਜਾਬ ਵਾਸੀਆਂ ਨੂੰ ਹੁਣ ਸਸਤੀ ਬਿਜਲੀ ਮਿਲੇਗੀ, ਕਿਉਂਕਿ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਹੈ?
ਦੇਖੋ ਮਨਪ੍ਰੀਤ, ਨਵੇਂ ਸਾਲ ਦੇ ਉੱਤੇ ਇੱਕ ਤੋਹਫਾ ਜਿਹੜਾ ਜ਼ਰੂਰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਸਰਕਾਰ ਵੱਲੋਂ, ਜਿਹੜਾ ਗੋਇੰਦਵਾਲ ਥਰਮਲ ਪਲਾਂਟ ਜੀਵੀਕੇ ਜੋ ਕੰਪਨੀ ਵੱਲੋਂ ਉਸ ਨੂੰ ਖਰੀਦ ਲਿੱਤਾ ਗਿਆ। ਹਾਲਾਂਕਿ ਇਸ ਥਰਮਲ ਪਲਾਂਟ ਨੂੰ ਖਰੀਦਣ ਦੇ ਵਿੱਚ ਦਸ ਹੋਰ ਕੰਪਨੀਆਂ ਜਿਹੜੀਆਂ ਰੇਸ ਦੇ ਵਿੱਚ ਦਿਖਾਈ ਦੇ ਰਹੀਆਂ ਸਨ, ਪਰ ਸਰਕਾਰ ਵੱਲੋਂ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਇਹ ਪੰਜ ਸੌ ਚਾਲੀ ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਆ ਉਸ ਨੂੰ ਖਰੀਦ ਲਿੱਤਾ ਗਿਆ। ਹੁਣ ਕਿਤੇ ਨਾ ਕਿਤੇ ਜੋ ਬਿਜਲੀ ਸਮਝੌਤੇ ਹੋਏ ਸਨ ਬੀਤੇ ਸਮਿਆਂ ਦੇ ਵਿੱਚ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਢਾਹ ਹੈ ਜਿਹੜੀ ਉਹ ਲੱਗਦੀ ਹੋਈ ਦਿਖਾਈ ਦੇ ਸਕਦੀ ਹੈ, ਕਿਉਂਕਿ ਸਰਕਾਰ ਕੋਲੇ ਇਸ ਵਕਤ ਆਪਣਾ ਥਰਮਲ ਪਲਾਂਟ ਹੈ ਜਿਹੜਾ ਉਹ ਬਣ ਚੁੱਕਾ ਹੈ ਤੇ ਹੁਣ ਸਰਕਾਰ ਇਸ ਨੂੰ ਕਿਸ ਤਰ੍ਹਾਂ ਨਾਲ ਵਰਤੋਂ ਦੇ ਵਿੱਚ ਲੈ ਕੇ ਆਉਂਦੀ ਹੈ, ਕਿਉਂਕਿ ਇਸ ਕੰਪਨੀ ਦਾ ਜੀਵੀਕੇ ਕੰਪਨੀ ਦਾ ਜਿਹੜਾ ਥਰਮਲ ਪਲਾਂਟ ਸੀ, ਇਹ ਜੀਵੀਕੇ ਕੰਪਨੀ ਵੱਲੋਂ ਬਹੁਤ ਸਾਰਾ ਲੋਨ ਹੈ ਜਿਹੜਾ ਉਹ ਲਿੱਤਾ ਗਿਆ ਸੀ, ਜਿਸ ਦੇ ਕਾਰਨਾਂ ਕਾਰਨ ਉਹਨਾਂ ਨੂੰ ਇਹ ਥਰਮਲ ਪਲਾਂਟ ਵੇਚਣਾ ਪਿਆ ਤੇ ਜਿਸ ਤੋਂ ਬਾਅਦ ਦੇ ਵਿੱਚ ਲਗਭਗ ਦਸ ਕੰਪਨੀਆਂ ਦੇ ਨਾਲ ਨਾਲ ਪੰਜਾਬ ਸਰਕਾਰ ਵੀ ਇਸ ਨੂੰ ਖਰੀਦਣ ਦੀ ਰੇਸ ਦੇ ਵਿੱਚ ਸੀ। ਹਾਲਾਂਕਿ ਇਸ ਪਲਾਂਟ ਨੂੰ ਖਰੀਦਣ ਦੇ ਲਈ ਜਿਹੜਾ ਜੂਨ ਮਹੀਨੇ ਪਿਛਲੇ ਸਾਲ ਯਾਨੀ ਕਿ ਇੱਕ ਕੈਬਨਿਟ ਦੇ ਵਿੱਚ ਫੈਸਲਾ ਲਿੱਤਾ ਗਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਅੱਜ ਇਸ ਨੂੰ ਅਖੀਰਕਾਰ ਖਰੀਦ ਲਿੱਤਾ ਗਿਆ ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਕਿੰਨੀ ਕੁ ਲਾਹੇਵੰਦ ਜਿਹੜਾ ਉਹ ਪੰਜਾਬ ਦੇ ਲਈ ਰਹਿੰਦਾ ਹੈ ਥਰਮਲ, ਇਹ ਦੇਖਣਾ ਅਹਿਮ ਹੋਵੇਗਾ।
ਬਿਲਕੁਲ, ਬੇਹੱਦ ਸ਼ੁਕਰੀਆ ਸਮਰਪ੍ਰੀਤ ਤਮਾਮ ਜਾਣਕਾਰੀ ਲਈ। ਸੋ ਸਮਝਿਆ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਲਾਹਾ ਇਸ ਤੋਂ ਲਿਆ ਜਾ ਸਕਦਾ ਹੈ ਜਾਂ ਕਿੰਨਾ ਇਹ ਲਾਹੇਵੰਦ ਸਾਬਿਤ ਹੋਏਗਾ। ਹਾਲਾਂਕਿ ਹਾਲ ਦੀ ਘੜੀ ਕਿਤੇ ਨਾ ਕਿਤੇ ਜੋ ਸਮਝੌਤੇ ਜੋ ਨੇ ਉਹ ਰੱਦ ਕਰਨੇ ਪੈਣਗੇ, ਉਸ ਤੋਂ ਬਾਅਦ ਕੀ ਹਾਲਾਤ ਜੋ ਨੇ ਉਹ ਪੈਦਾ ਹੋਣਗੇ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ।